ਮੈਂ ਤੁਰਿਆ ਜਾਂਦਾ ਸੀ, اک ਰੁੱਖ ਨੇ ਮੈਨੂੰ ਆਵਾਜ਼ ਮਾਰ ਰੋਕ ਲਿਆ। ਮੈਂ ਆਪਣੀ ਰਸਤੇ ਵਿੱਚ ਤੁਰਿਆ ਜਾਂਦਾ ਸੀ, ਇੱਕ ਰੁੱਖ ਨੇ ਮੈਨੂੰ ਵਾਸਤਾ ਪਾ ਕੇ ਰੋਕ ਲਿਆ। ਕਹਿੰਦਾ, ਸੁਣ ਵੇ ਵੀਰੇ ਵੀਰਾ, ਮੈਂ ਕਿੰਨੀਆਂ ਦੀਆਂ ਬਦਲੀਆਂ ਤਕਦੀਰਾਂ, ਮੇਰੇ ਪੱਲੇ ਸਵਾਹ ਪਾ ਤੀ ਤੇ ਕੁਛ ਨੇ ਬੰਨ੍ਹਤੀਆਂ ਲੀਰਾਂ। ਮੈਂ ਤਾਂ ਜ਼ਿੰਦਗੀ ਸਵਾਰ ਦੇਨਾ ਤੇ ਜ਼ਿੰਦਗੀ ਸਵਾਰਨ ਵਾਸਤੇ ਮੇਰੀਆਂ ਖਿੱਚੀਆਂ ਜਾਂਦੀਆਂ ਨੇ ਤਸਵੀਰਾਂ। ਹਰਿਆਲੀ ਮੇਰੇ ਤੋਂ ਬਾਅਦ ਹੋਰ ਕਿਸੇ ਕੋਲ ਨਹੀਂ ਮਿਲਣੀ। ਕਿੱਥੇ ਤੁਹਾਡੇ ਮਰ ਗਈਆਂ ਨੇ ਜ਼ਮੀਰਾਂ? ਤੁਸੀਂ ਕੀ ਸੋਚ ਕੇ ਮੈਨੂੰ ਲੂਹ ਦਿੰਦੇ ਜੇ? ਕੀ ਸੋਚ ਸੋਚ ਕੇ ਮੈਨੂੰ ਲੂਹ ਦਿੰਦੇ ਜੇ? ਤੁਹਾਨੂੰ ਲੱਗਦੀਆਂ ਨਹੀਂ ਕਿਸੇ ਦੀਆਂ ਪੀੜਾਂ? ਤਕਲੀਫਾਂ ਜਿਹਨੂੰ ਅੱਗ ਲੱਗੀ ਹੋਵੇ, ਉਹ ਜਾਣ ਸਕਦਾ ਏ। ਅੱਗ ਲਾਉਣ ਵਾਲਾ ਰੰਗ ਲਾਲ ਰੰਗ ਮਾਣ ਸਕਦਾ ਏ। ਦਿਲ ਹੋਵੇ ਤਾਂ ਬੰਦੇ ਦਾ ਮਹਿਸੂਸ ਕਰੇ, ਜਿਵੇਂ ਹਰਿਆਂ ਰੁੱਖਾਂ ਨੂੰ ਕੋਈ ਸਾੜ ਸਕਦਾ ਏ। ਘੇਰੇ ਘੇਰੇ ਸਵਾਹ, ਹਰ ਪੱਲੇ ਪਾਇਆ ਗਾਹ, ਉੱਡਦੀ ਆ ਹਰ ਇੱਕ ਥਾਂ। ਦਿਲ ਬੇਚੈਨ ਹੋ ਕੇ ਰੋਣ ਲੱਗ ਪਿਆ। ਰੁੱਖ ਨੂੰ ਅੱਗੋਂ ਮੈਂ ਵੀ ਇਹ ਕਹਿਣ ਲੱਗ ਪਿਆ, ਮੇਰੇ ਕੱਲੇ ਦਾ ਇੱਥੇ ਜ਼ੋਰ ਨਹੀਂ ਕੋਈ, ਸ਼ਾਇਦ ਮੈਨੂੰ ਲੱਗਦਾ ਮੇਰੇ ਵਰਗਾ ਇੱਥੇ ਹੋਰ ਨਹੀਂ ਕੋਈ, ਤਈਓਂ ਮੇਰਾ ਚੱਲਦਾ ਇੱਥੇ ਜ਼ੋਰ ਨਹੀਂ ਕੋਈ। ਹਾਂ, ਮੈਂ ਲਾਉਣਾ ਜਿੰਨੀ ਲੱਗਦੀ ਮੇਰੇ ਕੋਲ ਵਾਹ, ਜੋ ਤੇਰਾ ਹਾਲ ਆ, ਉਹ ਲੋਕਾਂ ਨੂੰ ਦੇਨਾ ਸੁਣਾ। ਮੇਰਾ ਮਤਲਬ ਕਿਸੇ ਨੂੰ ਲੂਹਣਾ ਜਾਂ ਕਬੂਲਣਾ ਨਹੀਂ। ਜੇਹੜੇ ਇੱਥੇ ਲੋਕਾਂ ਨੇ ਘਰ ਪਾਏ ਸੀ, ਚਿੜੀਆਂ ਚੈਂਬੜ ਰੋਜ਼ ਲਾਏ ਸੀ, ਉਹ ਤੁਸੀਂ ਸੜ ਕੇ ਕਰਤੇ ਸਵਾਹ। ਹਸ਼ਰ ਤੁਹਾਡਾ ਵੀ ਜੱਟੋ ਇਸ ਤਰ੍ਹਾਂ ਦਾ ਹੋਣਾ ਏ, ਸੜਨਾ ਤੁਸੀਂ ਵੀ ਏ, ਇੱਕ ਦਿਨ ਸੜ ਭੁੱਜ ਤੁਸੀਂ ਵੀ ਜਾਣਾ ਏ। ਪਰ ਤੁਸੀਂ ਬਹੁਤ ਕੀ ਧੱਕਾ ਕੀਤਾ ਏ। ਰੁੱਖ ਹਰੇ ਸੀ, ਹਰਿਆਲੀ ਕਰਤੀ ਤੁਸੀਂ ਸਾੜ ਕੇ ਸਵਾਹ। ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮਾੜਾ ਤੁਸੀਂ ਕੀਤਾ ਏ, ਠੀਕ ਹੈ ਨਾ? ਰੁੱਖਾਂ ਦੀ ਤੇ ਮਾਣਨੀ ਸੀ ਛਾਂ। ਛਾਂ ਦੇ ਨਾਲ ਤੁਲਨਾ ਦਿੱਤੀ ਗਈ ਆ ਮਾਂ ਨੂੰ। ਤੁਸੀਂ ਮਾਂ ਵੀ ਕੰਜਰੋ ਸਾੜ ਕੇ ਕਰ ਦਿੱਤੀ ਸਵਾਹ। ਚੰਗੀ ਤੁਹਾਡੇ ਕੋਲ 20-20, 30-30 ਕਿੱਲੇ ਪੈਲੀ ਆ, ਤੁਹਾਨੂੰ ਸਬਰ ਨਹੀਂ ਜਾਂਦਾ ਆ? ਤੁਹਾਡੀ ਜ਼ਮੀਰ ਵਿਕ ਗਈ, ਤੁਸੀਂ ਵਿਕ ਗਏ। ਥਾਂ ਥਾਂ ਲੈਂਦੇ ਧਰਨੇ ਲਾ, ਸੱਚ ਦੀ ਆਵਾਜ਼ ਵੀ ਉਠਾ। ਕਿਉਂ ਮਰਦਾ ਆਪਣੀ ਵਾਰੀ, ਜ਼ਿੰਦਗੀ ਜਾਨਾ ਹਰਾ?
ਬੋਲ ਮੇਰੇ ਯਾਰ ਯਾਰੇ ਆ ਤੇ ਪਰ ਮੇਰੇ ਕੋਲ ਹੋਰ ਅਵਸਥਾ ਕੋਈ ਨਹੀਂ ਸੀ, ਮੈਨੂੰ ਇਹ ਸੁਣਾਉਣੇ ਪੈਣੇ ਆ ਵੀ ਜੋ ਇਹ ਕੀਤਾ ਗਿਆ, ਇਹ ਮੰਜ਼ਰ ਜੋ ਤੁਸੀਂ ਵੇਖਣ ਡਏ ਜੇ, ਇਹ ਕਿਹਨਾਂ ਬਣਾਇਆ? ਇਹ ਅਸੀਂ ਬਣਾਇਆ, ਕੋਈ ਹੋਰ ਨਹੀਂ। ਠੀਕ ਹੈ ਨਾ? ਜੋ ਮੈਂ ਬਿਆਨ ਕੀਤਾ, ਮੈਂ ਰੁੱਖ ਨੇ ਇੱਕ ਨੇ ਆਵਾਜ਼ ਮਾਰ ਕੇ ਰੋਕੀ ਵੀ ਤੂੰ ਇੱਥੇ ਰੁਕ, ਤੇ ਮੈਂ ਰੁਕ ਕੇ ਕੰਮ ਕੀਤਾ। ਤੇ ਜੇ ਕਿਸੇ ਵੀਰ ਭਰਾ ਨੂੰ ਦੁੱਖ ਲੱਗੇ, ਉਹਦੇ ਵਾਸਤੇ ਰੱਬ ਤੋਂ ਮਾਫ਼ੀ ਮੰਗ ਲਿਓ, ਮੇਰੇ ਕੋਲ ਤੇ ਲੋੜ ਕੋਈ ਨਹੀਂ ਹੈ, ਕਿਉਂਕਿ ਮੈਂ ਤੇ ਜੋ ਉਹਨੇ ਕਿਹਾ ਮੈਂ ਕਰਤਾ। ਸਹੀ ਹੈ ਨਾ? ਸਾਰਿਆਂ ਦਾ ਸਤਿਕਾਰ, ਤੁਹਾਡਾ ਸੱਤਾ।